ਆ ਨਾ, ਸਾਡੇ ਘਰ ਵਿੱਚ ਜਿਹੜੇ ਆਮ ਥਾਲ ਹੈ, ਆਪਾਂ ਉਹਨਾਂ ਵਿੱਚ ਹੀ ਛਕ ਲੈਂਦੇ ਹਾਂ। ਤੇ ਜੇ ਸਾਡੇ ਘਰ ਦੇ ਵਿੱਚ ਕੋਈ ਮਹਿਮਾਨ ਆਣਾ ਹੋਵੇ ਤੇ ਆਪਾਂ ਉਹਦੇ ਵਾਸਤੇ ਜਿਹੜਾ ਥਾਲ ਹੈ ਉਹ ਥੋੜਾ ਨਵਾਂ ਕਹਿ ਦਈਏ ਜਾਂ ਕੀਮਤੀ ਕਹਿ ਦਈਏ, ਉਹ ਆਪਾਂ ਸਪੈਸ਼ਲ ਕੱਢਦੇ ਹਾਂ। ਇਸੇ ਤਰ੍ਹਾਂ ਜਦੋਂ ਆਪਾਂ ਬਾਹਰ ਸਫ਼ਰ ਕਰਦੇ ਹਾਂ, ਜਿੱਥੇ ਪ੍ਰਸ਼ਾਦਾ ਸਸਤਾ ਮਿਲਦਾ ਹੈ, ਭੋਜਨ ਸਸਤਾ ਮਿਲਦਾ ਹੈ, ਉੱਥੇ ਜਿਹੜਾ ਥਾਲ ਹੈ ਉਹ ਆਮ ਉਹਨਾਂ ਨੇ ਰੱਖਿਆ ਹੁੰਦਾ ਹੈ। ਦੇਖੋ, ਲੰਗਰ ਤਾਂ ਉਹੀ ਹੈ, ਪ੍ਰਸ਼ਾਦਾ ਉਹੀ ਰਹਿਣਾ ਹੈ, ਰੋਟੀਆਂ ਵੀ ਉਹੀ ਹੈ, ਸਬਜ਼ੀ ਵੀ ਉਹੀ ਹੈ, ਪਰ ਬਦਲਦਾ ਕੀ ਹੈ? ਬਦਲਦਾ ਜਦੋਂ ਵੀ ਬਦਲਦਾ, ਥਾਲ ਬਦਲਦਾ। ਜਿੰਨੇ ਤੁਸੀਂ ਮਹਿੰਗੇ ਹੋਟਲ ਦੇ ਵਿੱਚ ਜਾਓਗੇ, ਉਨੇ ਉਹਦੀ ਜਿਹੜੀ ਕਰੋਕਰੀ ਹੈ ਉਹ ਮਹਿੰਗੀ ਹੋ ਜਾਂਦੀ ਹੈ, ਉਨੇ ਉਹਦੇ ਜਿਹੜੇ ਭਾਂਡੇ ਆ ਉਹ ਮਹਿੰਗੇ ਹੋ ਜਾਂਦੇ। ਇਸ ਕਰਕੇ ਜਿਹੜਾ ਥਾਲ ਹੈ ਸਾਧ ਸੰਗਤ, ਜਿੰਨੀ ਕੀਮਤੀ ਚੀਜ਼ ਹੈ, ਉਨਾ ਹੀ ਸਾਧ ਸੰਗਤ ਉਹਦੇ ਨਾਲੋਂ ਹੋਰ ਸ਼ਿੰਗਾਰਿਆ ਹੋਇਆ ਜਿਹੜਾ ਥਾਲ ਹੈ ਉਹ ਵਧੀਆ ਹੁੰਦਾ ਹੈ। ਹੁਣ ਸਾਡੇ ਕੋਲ ਥਾਲ ਕਿਹੜਾ ਹੈ? ਸਾਡੇ ਕੋਲ ਥਾਲ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਜਿੰਨਾ ਭਾਂਡਾ ਕੀਮਤੀ ਹੋਵੇਗਾ, ਉਨਾ ਹੀ ਸੰਭਾਲ ਕੇ ਰੱਖਣੇ ਪੈਂਦਾ ਹੈ, ਉਨਾ ਹੀ ਸੰਭਾਲ ਕੇ ਰੱਖਣੇ ਪੈਂਦਾ ਹੈ। ਯਾਦ ਰੱਖਿਓ ਸਾਧ ਸੰਗਤ, ਦੁਨੀਆ ਦੇ ਵਿੱਚ ਧਾਰਮਿਕ ਗ੍ਰੰਥ ਹੋਰ ਵੀ ਬਹੁਤ ਹੈ, ਇਕੱਲੇ ਗੁਰੂ ਗ੍ਰੰਥ ਸਾਹਿਬ ਨਹੀਂ ਹੈ, ਧਾਰਮਿਕ ਗ੍ਰੰਥ ਹੋਰ ਵੀ ਬਹੁਤ ਹੈ, ਪਰ ਜਿੰਨਾ ਸਤਕਾਰ, ਜਿੰਨੀ ਸੇਵਾ ਸੰਭਾਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹੈ, ਇੰਨੀ ਹੋਰ ਕਿਸੇ ਦੀ ਨਹੀਂ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਇਹਦੇ ਵਿੱਚ ਉਹ ਕੀਮਤੀ ਵਸਤੂਆਂ ਰੱਖੀਆਂ ਹੋਈਆਂ ਨੇ ਜਿਨ੍ਹਾਂ ਦੇ ਨਾਲ ਸਾਡਾ ਜਿਹੜਾ ਸਾਂਝ ਹੈ, ਸਾਡਾ ਜਿਹੜਾ ਆਧਾਰ ਹੋ ਜਾਣਾ, ਸਾਡੀ ਸਾਂਝ ਪਰਮਾਤਮਾ ਨਾਲ ਬਣ ਜਾਣੀ ਹੈ। ਇੱਕ ਹੋਰ ਗੱਲ ਆਪ ਜੀ ਧਿਆਨ ਵਿੱਚ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮੁੱਚੀ ਬਾਣੀ ਦੇ ਵਿੱਚ ਪਰਮਾਤਮਾ ਦੀਆਂ ਗੱਲਾਂ ਨੇ, ਜਾਂ ਪਰਮਾਤਮਾ ਦੇ ਨਾਲ ਮਿਲਿਆ ਹੋਇਆਂ ਦੀਆਂ, ਜਾਂ ਪਰਮਾਤਮਾ ਦੇ ਨਾਲ ਮਿਲਣ ਦੀਆਂ, ਜਾਂ ਪਰਮਾਤਮਾ ਤੋਂ ਟੁੱਟਿਆਂ ਹੋਇਆਂ ਦੀਆਂ। ਇਹ ਤਿੰਨ ਤਰ੍ਹਾਂ ਦੀ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਹੈ। ਜਦੋਂ ਆਪਾਂ ਹੋਰ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਹਾਂ, ਉਹਨਾਂ ਗ੍ਰੰਥਾਂ ਦੇ ਵਿੱਚ ਉਹਨਾਂ ਰਹਿਬਰਾਂ ਦੀ, ਜਿਵੇਂ ਈਸਾ ਮਸੀਹ ਹੋਏ, ਹਜ਼ਰਤ ਮੁਹੰਮਦ ਸਾਹਿਬ ਹੋਏ, ਉਹਨਾਂ